ਅੱਜ ਹੁਸ਼ਿਆਰਪੁਰ ਦੇ BUS STAND 'ਚ SSP ਸੁਰਿੰਦਰ ਲਾਂਬਾ ਅਚਨਚੇਤ ਹੀ ਪੁਲਿਸ ਦੇ ਵੱਡੇ ਅਫਸਰਾਂ ਨੂੰ ਨਾਲ ਲੈ ਕੇ BUS STAND ਦਾ ਦੌਰਾ ਕਰਨ ਪਹੁੰਚੇ। ਇਸ ਮੌਕੇ ਉਹਨਾਂ ਨਾਲ ਐਸਪੀ ਮਨਜੀਤ ਕੌਰ, ਐਸਪੀ ਮੇਜਰ ਸਿੰਘ ਸਮੇਤ ਹੋਰ ਵੀ ਆਲਾ ਅਧਿਕਾਰੀ ਮੌਜੂਦ ਸਨ। ਇਸ ਮੌਕੇ ਪੁਲਿਸ ਵੱਲੋਂ ਜਿੱਥੇ BUS STAND ਦਾ ਕੋਨਾ-ਕੋਨਾ ਖੰਗਾਲਿਆ ਗਿਆ, ਉੱਥੇ ਹੀ ਲੋਕਾਂ ਦੇ ਸਮਾਨ ਦੀ ਵੀ ਚੈਕਿੰਗ ਕੀਤੀ ਗਈ। ਮੀਡੀਆ ਨਾਲ ਗੱਲਬਾਤ ਦੌਰਾਨ SSP ਸੁਰਿੰਦਰ ਲਾਂਬਾ ਨੇ ਕਿਹਾ ਕਿ ਪੁਲਿਸ ਵੱਲੋਂ ਅੱਜ BUS STAND ਅਤੇ ਰੇਲਵੇ ਸਟੇਸ਼ਨ ਸਮੇਤ ਹੋਰ ਜਨਤਕ ਥਾਵਾਂ ਦੀ ਚੈਕਿੰਗ ਕੀਤੀ ਗਈ ਹੈ ਤੇ ਸ਼ੱਕੀ ਲੋਕਾਂ ਨੂੰ ਵੀ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਸ਼ਹਿਰ ਅਤੇ ਸਮਾਜ ਦਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਬਿਲਕੁਲ ਵੀ ਨਹੀਂ ਦਿੱਤੀ ਜਾਵੇਗੀ ਤੇ ਅਜਿਹੇ ਅਨਸਰਾਂ ਨਾਲ ਪੁਲਿਸ ਸਖਤੀ ਨਾਲ ਪੇਸ਼ ਆਵੇਗੀ ਤੇ ਆਮ ਲੋਕਾਂ ਨੂੰ ਸ਼ਾਂਤਮਈ ਅਤੇ ਸੁਖਾਵਾਂ ਮਾਹੌਲ ਪ੍ਰਦਾਨ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਹੁਸ਼ਿਆਰਪੁਰ ਪੁਲਿਸ ਆਮ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਸਦੈਵ ਵਚਨਬੱਧ ਹੈ ਤੇ ਲਗਾਤਾਰ ਰਾਤ ਸਮੇਂ ਵੀ ਪੁਲਿਸ ਦੀਆਂ ਪੀਸੀਆਰ ਟੀਮਾਂ ਹੁਸ਼ਿਆਰਪੁਰ ਦਾ ਚੱਕਰ ਕੱਟਦੀਆਂ ਰਹਿੰਦੀਆਂ ਨੇ। ਇਸ ਮੌਕੇ SSP ਸੁਰਿੰਦਰ ਲਾਂਬਾ ਵੱਲੋਂ ਜਿੱਥੇ BUS STAND ਦੀ ਕੰਟੀਨ ਵੀ ਚੈੱਕ ਕੀਤੀ ਗਈ, ਉੱਥੇ ਹੀ ਸੀਸੀਟੀਵੀ ਕੈਮਰਿਆਂ ਨੂੰ ਵੀ ਲੈ ਕੇ ਜਾਂਚ ਪੜਤਾਲ ਕੀਤੀ ਗਈ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਜੀ ਸਰ, ਅੱਜ ਸਰਚ ਆਪਰੇਸ਼ਨ BUS STAND ਤੇ ਚਲਾਇਆ ਗਿਆ ਜੀ।
ਜੀ, ਅ, ਜਿਵੇਂ ਤੁਹਾਨੂੰ ਪਤਾ ਹੈਗਾ ਕਿ ਪਹਿਲਾਂ ਵੀ ਤੇ ਅੱਜ ਵੀ ਜਿਹੜਾ ਹੈਗਾ ਮਾਨਯੋਗ ਡੀਜੀਪੀ ਸਾਹਿਬ ਤੇ special D G law and order ਦੀ ਹਦਾਇਤਾਂ ਤੇ ਜਿਹੜਾ ਹੈਗਾ ਸਟੇਟ ਵਾਈਡ ਆਪਰੇਸ਼ਨ ਆਪਣਾ CASO operation, cordon and search operation ਚੱਲ ਰਿਹਾ ਹੈਗਾ, ਜਿਹਦੇ ਵਿੱਚ ਅੱਜ ਬੱਸ ਸਟੈਂਡਸ ਤੇ ਰੇਲਵੇ ਸਟੇਸ਼ਨ ਖਾਸ ਤੌਰ ਤੇ ਜਿਹੜੇ ਹੈਗੇ ਉਹ ਚੈੱਕ ਕੀਤੇ ਜਾ ਰਹੇ ਹੈਗੇ ਕਿਸੇ ਵੀ ਸਸਪੀਸ਼ੀਅਸ ਐਕਟੀਵਿਟੀ ਵਾਸਤੇ।
ਲੱਖ ਭਾਜੀ, ਆਈਡੀ ਨੀਵੀਂ ਕਰਿਓ ਮਾੜੀ।
ਕੋਈ ਕ੍ਰਿਮੀਨਲ ਬੰਦਾ ਮੂਵ ਕਰ ਰਿਹਾ ਹੁੰਦਾ, ਕੋਈ ਡਰੱਗਸ ਦੀ ਐਕਟੀਵਿਟੀ ਹੋ ਰਹੀ ਹੁੰਦੀ। ਉਸ ਤੋਂ ਇਲਾਵਾ ਜਿਹੜਾ ਹੈਗਾ ਅ, ਇੱਕ ਰੈਗੂਲਰ ਸਿਕਿਉਰਿਟੀ ਰਿਵਿਊ ਵਾਸਤੇ ਕਿ ਵੀ ਉੱਥੇ ਕੈਮਰੇ, ਸੀਸੀਟੀਵੀ ਕੈਮਰੇ ਚੱਲ ਰਹੇ ਹੈਗੇ, ਲੱਗੇ ਹੋਏ ਹੈਗੇ, ਪ੍ਰੋਪਰ ਨਹੀਂ ਹੈਗੇ, ਜਿੱਥੇ ਘੱਟ ਹੈਗਾ ਹੈ, ਉੱਥੇ ਉਹਨਾਂ ਨੂੰ ਲਾਉਣ ਵਾਸਤੇ ਜਿਹੜਾ ਹੈਗਾ ਡਾਇਰੈਕਸ਼ਨਸ ਅਸੀਂ ਦੇ ਰਹੇ ਹਾਂ। ਤੇ ਇਸ ਤੋਂ ਇਲਾਵਾ ਕੀ ਕੀ ਸੁਰੱਖਿਆ ਇੰਤਜ਼ਾਮਾਤ ਹੈਗੇ, ਪੀਸੀਆਰ ਰੈਗੂਲਰ ਆਉਂਦਾ ਨਹੀਂ ਆਉਂਦਾ, ਐਸਐਚਓ ਚੈੱਕ ਕਰਦੇ ਉੱਥੇ ਕਿਸ ਤਰੀਕੇ ਨਾਲ ਕੀ ਵਿਵਸਥਾ ਹੈਗੀ, ਕੰਟੀਨਜੈਂਸੀ ਪਲਾਨ ਜੇਕਰ ਕੋਈ ਅਲਰਟ ਆ ਜਾਂਦਾ ਹੈਗਾ ਤੇ ਉਹ ਕਿਸ ਤਰੀਕੇ ਨਾਲ ਉਹਨੂੰ ਟੈਕਲ ਕਰਨਾ, ਉਹ ਸਾਰੀ ਚੀਜ਼ਾਂ ਵਾਸਤੇ ਜਿਹੜਾ ਹੈਗਾ ਅੱਜ ਸਾਡਾ ਰੇਲਵੇ ਸਟੇਸ਼ਨ ਤੇ BUS STAND ਤੇ ਆਪਰੇਸ਼ਨ ਚੱਲ ਰਿਹਾ ਹੈਗਾ, ਕੋਰਡਨ ਐਂਡ ਸਰਚ ਆਪਰੇਸ਼ਨ। ਤੇ ਇਹਦੇ ਸੰਬੰਧ 'ਚ ਅੱਜ ਅਸੀਂ ਇੱਥੇ ਹੁਸ਼ਿਆਰਪੁਰ BUS STAND ਤੇ ਆਏ ਹਾਂ ਤੇ ਸਾਡੀ teams S P headquarter, S P P B I, D S P D, D S P headquarter ਤੇ ਐਸਐਚਓ ਔਰ ਸਾਰੇ ਜਿਹੜੇ ਹੈਗੇ ਇੱਥੇ ਮੇਰੇ ਨਾਲ ਸਰਚ ਆਪਰੇਸ਼ਨ 'ਚ ਜਿਹੜਾ ਹੈਗਾ ਉਹ ਲੀਡ ਕਰ ਰਹੇ ਹੈਗੇ। ਤੇ ਇਸ ਤੋਂ ਬਾਅਦ ਅਸੀਂ ਰੇਲਵੇ ਸਟੇਸ਼ਨ ਵੀ ਚੈੱਕ ਕਰਾਂਗੇ ਤੇ ਅ, ਜਿੱਥੇ ਵੀ ਕੋਈ ਅ, ਸ਼ੱਕੀ ਵਿਅਕਤੀ ਮਿਲੇਗਾ ਉਹਨੂੰ ਪੁੱਛਤਾਛ ਕੀਤੀ ਜਾਏਗੀ, ਜਿੱਥੇ ਕੋਈ ਵਹੀਕਲ ਅਬੰਡੈਂਟ ਮਿਲਦੇ ਹੈਗੇ ਉਹਨਾਂ ਨੂੰ ਵੀ ਵੈਰੀਫਾਈ ਕੀਤਾ ਜਾਏਗਾ। ਤੇ ਐਟ the same time ਜੇਕਰ ਕੋਈ ਡਰੱਗਸ ਦੀ ਰਿਕਵਰੀ ਹੁੰਦੀ ਹੈਗੀ ਜਾਂ ਕੋਈ ਇਲੀਗਲ ਲਿਕਰ ਦੀ ਰਿਕਵਰੀ ਹੁੰਦੀ ਹੈਗੀ ਜਾਂ ਹੋਰ ਵੀ ਕੋਈ, ਤੇ ਉਹ ਚੀਜ਼ਾਂ ਵੀ ਕੀਤੀਆਂ ਜਾਣਗੀਆਂ।
ਸਰ, ਆਪਾਂ ਆਮ ਤੌਰ ਤੇ ਵੇਖਦੇ ਹਾਂ ਕਿ ਜਦੋਂ ਅ, ਕੋਈ ਨਾ ਕੋਈ ਦਿਨ ਤਿਉਹਾਰ ਹੁੰਦਾ ਜਾਂ ਨਵਾਂ ਵਰ੍ਹਾ ਹੁੰਦਾ, ਦੀਵਾਲੀ ਦੁਸਹਿਰਾ ਹੁੰਦਾ, ਪੁਲਿਸ ਵੱਲੋਂ ਜ਼ਿਆਦਾਤਰ ਉਦੋਂ ਹੀ ਚੈਕਿੰਗ ਕੀਤੀ ਜਾਂਦੀ ਹੈ, ਜਦਕਿ ਇਹ ਰੂਟੀਨ ਵਾਈਜ਼ ਸਰ ਜਾਰੀ ਰੱਖਿਆ ਜਾਂਦਾ ਹੈ। ਹੁਣ ਤੁਸੀਂ ਆਏ ਹੋ ਇੱਥੇ, ਡਿਊਟੀ ਸਾਂਭੀ ਹੈ ਤੁਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਹੁਣ ਇਹ ਰੈਗੂਲਰ ਸਰ ਜਾਰੀ ਰਹੇਗੀ ਇਹ ਮੁਹਿੰਮ ਇਸੇ ਤਰ੍ਹਾਂ?
ਜੀ ਦੇਖੋ, ਅ, ਪੁਲਿਸ ਕਿਉਂਕਿ ਮੈਂਡੇਟ ਆਪਣਾ ਇੰਨਾ ਜ਼ਿਆਦਾ ਹੈਗਾ ਤੇ ਜਿੱਦਾਂ ਆਪਾਂ ਹੁਣ ਰੀਸੈਂਟਲੀ ਕੱਲ੍ਹ ਪਰਸੋਂ ਫਲੈਗ ਮਾਰਚ ਕੀਤਾ ਹੈਗਾ ਸਬ ਡਿਵੀਜ਼ਨ ਲੈਵਲ ਤੇ, ਥਾਣਾ ਲੈਵਲ ਤੇ, ਅੱਜ ਆਪਾਂ ਸਰਚ ਆਪਰੇਸ਼ਨ ਚਲਾਇਆ ਹੈਗਾ। ਤੇ ਰੈਂਡਮ ਇੱਕ ਤਾਂ ਸਰਪ੍ਰਾਈਜ਼ ਐਲੀਮੈਂਟ ਰਹਿਣਾ ਚਾਹੀਦਾ, ਇੱਦਾਂ ਨਹੀਂ ਹੋਣਾ ਚਾਹੀਦਾ ਡੇਲੀ ਕੋਈ ਕੰਮ ਹੋ ਰਿਹਾ ਹੈਗਾ। ਸਰਪ੍ਰਾਈਜ਼ ਐਲੀਮੈਂਟ ਵੀ ਜ਼ਰੂਰੀ ਹੈਗਾ ਤੇ ਉਹਦਾ ਟਾਈਮਿੰਗ ਵੀ ਡਿਫਰੈਂਟ ਹੋਣਾ ਚਾਹੀਦਾ, ਲੋਕੇਸ਼ਨ ਵੀ ਡਿਫਰੈਂਟ ਹੋਣੀ ਚਾਹੀਦੀ, ਸੋ that ਕਿ ਕ੍ਰਿਮੀਨਲ ਨੂੰ ਇਸ ਚੀਜ਼ ਦੀ ਭਨਕ ਨਾ ਲੱਗੇ ਤੇ ਉਹ ਫੜਿਆ ਜਾਏ ਜਾਂ ਉਹ ਟਰੇਸ ਹੋਏ ਜਾਂ ਉੱਤੇ ਡੈਟਰੈਂਟ ਇਫੈਕਟ ਰਹੇ। ਤੇ ਬਿਲਕੁਲ ਰੈਗੂਲਰ ਜਿਹੜੇ ਹੈਗੇ ਇਸ ਤਰੀਕੇ ਦੇ ਆਪਰੇਸ਼ਨਸ, ਡੋਮੀਨੇਸ਼ਨ ਐਕਸਰਸਾਈਜ਼ ਚਾਲੂ ਰਹਿਣਗੀਆਂ। ਅਸੀਂ ਤੁਸੀਂ ਦੇਖਿਆ ਹੋਣਾ, ਅਸੀਂ ਨਾਈਟ ਡੋਮੀਨੇਸ਼ਨ ਨੂੰ ਵੀ ਔਰ ਸਟਰੈਂਥਨ ਕੀਤਾ ਹੈਗਾ। ਪੀਸੀਆਰਸ ਵੀ ਜਿਹੜੇ ਕੁਝ ਬੰਦ ਸੀਗੇ, ਉਹਨਾਂ ਨੂੰ ਚਾਲੂ ਕੀਤਾ ਹੈਗਾ ਤੇ ਸਾਡਾ ਪੀਸੀਆਰ ਸਿਸਟਮ ਨੂੰ ਵੀ ਸਟਰੈਂਥਨ ਕੀਤਾ ਹੈਗਾ। ਜਿਹੜਾ ਆਰਆਰਪੀਆਰ ਸਿਸਟਮ ਹੈਗਾ, ਜਿਹੜੀ ਬੋਲੇਰੋ ਗੱਡੀਆਂ ਹੈਗੀ ਆਪਣੀ, ਉਹਨਾਂ ਨੂੰ ਵੀ ਸਟਰੈਂਥਨ ਕਰਕੇ ਜਿਹੜਾ ਹੈਗਾ ਐਕਟੀਵੇਟ ਕੀਤਾ ਹੈਗਾ, ਡਿਪਿਊਟ ਕੀਤੇ ਆਪਣੀ ਟੀਮਸ ਨੂੰ, ਡਰਾਈਵਰਸ ਨੂੰ ਤੇ ਉਹਨਾਂ ਦੇ ਨਾਲ ਜਿਹੜੇ ਪੈਟਰੋਲਿੰਗ ਅਫਸਰ ਹੈਗੇ ਉਹਨਾਂ ਨੂੰ। ਤੇ ਉਹ ਪੁਲਿਸ ਸਿਸਟਮ ਨੂੰ ਔਰ ਜਿਹੜਾ ਹੈਗਾ ਉਹ 'ਚ ਜੋ ਵੀ ਚੇਂਜਸ ਲਾ ਕੇ ਤੇ ਔਰ ਐਕਟੀਵੇਟ ਕਰਨ ਵਾਸਤੇ ਜੋ ਵੀ ਲੋੜੀਂਦੀ ਜ਼ਰੂਰਤ ਹੋਏਗੀ, ਉਹ ਅਸੀਂ ਕਰਾਂਗੇ।
ਸਰ, ਇਹ ਕਿਉਂਕਿ ਨਵੇਂ ਸਾਲ ਦੇ ਜਾਂ ਆਪਾਂ ਕਹੀਏ ਤਾਂ ਧਾਰਮਿਕ ਜਿਹੜੇ ਸਥਾਨ ਆ, ਇੱਥੇ ਕਾਫੀ ਪੈਂਦੇ ਆ, ਹੁਸ਼ਿਆਰਪੁਰ ਤੋਂ ਹਿਮਾਚਲ ਨੂੰ ਲੋਕ ਜਾਂਦੇ ਆ, ਉਸ ਚੀਜ਼ ਨੂੰ ਲੈ ਕੇ ਜਿਹੜੀ ਆ ਸੀਮਾਵਰਤੀ ਖੇਤਰ ਦੇ ਵਿੱਚ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਹੈ?
ਸਰ ਹੁਣ ਤੱਕ ਸ਼ੱਕੀ
ਜੀ, ਸਾਡੇ ਜਿਹੜੇ ਹੈਗੇ ਉਹ ਸੱਤ ਇੰਟਰਸਟੇਟ ਨਾਕੇ ਲੱਗੇ ਹੋਏ ਹੈਗੇ, ਸੱਤ ਨਾਕੇ ਜਿਹੜੇ ਚੌਵੀ ਘੰਟਿਆਂ ਦੇ ਨਾਕੇ ਹੈਗੇ ਤੇ ਹਰ ਟਾਈਮ ਉੱਥੇ ਚਾਰ ਮੁਲਾਜ਼ਮ ਹਾਜ਼ਰ ਰਹਿੰਦੇ ਹੈਗੇ। ਉੱਥੇ ਸਾਡੇ ਸੀਸੀਟੀਵੀ ਕੈਮਰਾਜ਼ ਵੀ ਲਾਏ ਹੋਏ ਹੈਗੇ, ਜਿਨ੍ਹਾਂ ਦੀ ਲਾਈਵ ਫੀਡ ਜਿਹੜੀ ਹੈਗੀ ਸਾਡੇ ਕੰਟਰੋਲ ਰੂਮ 'ਤੇ ਆਉਂਦੀ ਹੈਗੀ। ਤੇ ਉਸ ਤੋਂ ਇਲਾਵਾ ਸਪੈਸ਼ਲ ਅਸੀਂ ਪੈਟਰੋਲਿੰਗ ਟੀਮਸ ਲਾਈ ਹੈਗੀ ਉਸ ਏਰੀਆ 'ਚ, ਜਿਹੜਾ ਕਿ ਉਸ ਰੋਡ ਦੇ ਉੱਤੇ ਪੈਟਰੋਲਿੰਗ ਜਿਹੜੇ ਪੀਸੀਆਰ ਤੇ ਸਾਡੀ ਆਰ ਆਰ ਪੀ ਆਰ ਐਸ ਦੀ ਗੱਡੀਆਂ ਹੈਗੀ, ਜਿਹੜਾ ਉਹਨੂੰ ਦੇਖਣਗੇ, ਸੁਪਰਵਾਈਜ਼ ਕਰਨਗੇ ਕਿ ਕੋਈ ਸਸਪੀਸ਼ੀਅਸ ਐਕਟੀਵਿਟੀ ਨਾ ਹੋਵੇ ਜਾਂ ਕੋਈ ਅਣਸੁਝਾਵੀ ਘਟਨਾ ਨਾ ਵਾਪਰੇ।
ਸਰ ਹੁਣ ਤੱਕ ਸ਼ੱਕੀ ਸਮਾਨ ਕੋਈ ਬਰਾਮਦ ਹੋਇਆ ਹੋਵੇ?
ਨਹੀਂ, ਹਾਲ ਤਾਂ ਸਰਚ ਚੱਲ ਰਹੀ ਹੈਗੀ। ਸਰਚ ਤੋਂ ਬਾਅਦ ਜਿਹੜਾ ਹੈਗਾ ਸਾਰਾ ਤੁਹਾਨੂੰ ਡਿਟੇਲਸ ਅਸੀਂ ਸ਼ੇਅਰ ਕਰ ਦਿਆਂਗੇ। Thank you.
Sir, traffic ਵਿਵਸਥਾ ਦੀ ਕਾਫੀ ਜਿਹੜੀ ਆ ਇੱਥੇ ਦੀ ਉਲਝੀ ਹੋਆ ਕਹਿ ਸਕਦੇ। ਤੁਸੀਂ ਦੇਖਿਆ ਹੋਣਾ ਬੱਸ ਸਟੈਂਡ ਦੇ ਬਾਹਰ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ, ਇਹ ਕੰਟਰੋਲ ਨਹੀਂ ਹੋ ਰਹੀ ਹੈ ਵੀ ਕੀ ਕਾਰਨ ਹੈ ਜੀ, ਨਜਾਇਜ਼ ਕਬਜ਼ੇ ਹੋ ਰਹੇ।
ਨਜਾਇਜ਼ ਕਬਜ਼ੇ ਸਰ ਬਹੁਤ।
देखो, ऐसा है, ट्रैफिक व्यवस्था एक ऐसी चीज़ है जिसको सब लोग साथ में मिलकर सॉल्व कर सकते हैं। ਜਦੋਂ ਮੈਂ ਆਪਣੀ ਕਿਸੇ ਕੰਮ ਵਾਸਤੇ ਜਾਣਾ ਹੋਵੇ ਤਾਂ ਤਾਂ ਮੈਂ ਰੋਡ 'ਤੇ ਗੱਡੀ ਲਾ ਕੇ ਚੱਲ ਜਾਵਾਂ, ਤੇ ਜਦੋਂ ਮੈਨੂੰ ਰੋਡ 'ਤੇ ਜਾਣਾ ਹੋਵੇ ਤੇ ਦੂਜਾ ਰੋਡ 'ਤੇ ਗੱਡੀ ਲਾ ਕੇ ਚਲਾ ਜਾਵੇ ਤੇ ਉਹ ਨਜਾਇਜ਼ ਕਰ ਰਿਹਾ ਹੈਗਾ। ਤੇ ਆਹ ਜਿਹੜਾ ਮਾਈਂਡਸੈਟ ਹੈਗਾ, ਇਸ ਤੋਂ ਆਪਾਂ ਨੂੰ ਬਾਹਰ ਆ ਕੇ, ਚਾਹੇ ਮੈਂ ਲਾ ਰਿਹਾ ਹਾਂ, ਚਾਹੇ ਤੁਸੀਂ ਲਾ ਰਹੇ ਹੋ, ਆਪਾਂ ਸਾਰਿਆਂ ਨੂੰ ਇੱਕ ਬੜੀ ਜ਼ਿੰਮੇਵਾਰੀਪੂਰਨ ਤਰੀਕੇ ਨਾਲ ਜਿਹੜਾ ਹੈਗਾ ਉਹ ਆਪਣੀ ਗੱਡੀਆਂ ਪਾਰਕ ਕਰਨੀ ਚਾਹੀਦੀ, ਆਪਣੇ ਮੋਟਰਸਾਈਕਲਸ ਪਾਰਕ ਕਰਨੇ ਚਾਹੀਦੇ। ਉਹਦੇ ਨਾਲ ਇੱਕ ਤੋਂ ਜਿਹੜਾ ਹੈਗਾ ਕਾਫੀ ਰਿਲੀਫ ਹੋਏਗਾ। ਦੂਜਾ ਜਿਹੜਾ ਇਨਫੋਰਸਮੈਂਟ ਜਿਹੜਾ ਹੈਗਾ, ਉਹ ਅਸੀਂ ਚਲਾਨ ਵਾਸਤੇ ਕਰਾਵਾਂਗੇ। ਬਟ ਚਲਾਨ ਮਤਲਬ ਉਹ ਗੱਲ ਆ ਹੈਗੀ ਨਾ ਜੀ ਕਿ ਵੀ ਡੰਡਾ ਮਾਰ ਕੇ ਚਲਾਉਣਾ ਵਾਲਾ ਕੰਮ, ਇਨਸਾਨ ਨੂੰ ਡੰਡਾ ਮਾਰ ਕੇ ਚਲਾਇਆ ਤਾਂ ਫਿਰ ਇਨਸਾਨ ਥੋੜ੍ਹੀ ਹੋਇਆ ਕੋਈ, ਠੀਕ ਹੈ। ਉਹ ਤੋਂ ਮਤਲਬ ਆਪਣੀ ਸਮਝ ਬੂਝ ਦੇ ਨਾਲ ਹਰ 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 ਬੰਦੇ ਨੂੰ ਉਹਦੇ ਮਾਂ-ਬਾਪ ਨੇ ਪੜ੍ਹਾਇਆ ਲਿਖਾਇਆ ਹੈਗਾ, ਠੀਕ ਹੈ, ਇੰਨਾ ਪੈਸਾ ਖਰਚ ਕੀਤਾ ਹੈਗਾ ਉਹਦੀ ਐਜੂਕੇਸ਼ਨ ਵਾਸਤੇ, ਟਰੈਫਿਕ ਦਾ ਜਿਹੜਾ ਹੈਗਾ ਲਾਇਸੈਂਸ ਉਹਨੇ ਲਿੱਤਾ ਹੈਗਾ, ਤੇ ਉਹ ਕਹੇ ਕਿ ਜੀ ਮੈਂ ਟਰੈਫਿਕ ਤੋਂ ਅਣਜਾਣ ਹੈਗਾ ਜਾਂ ਮੈਨੂੰ ਬੇਸਿਕ ਬੁੱਧੀ ਨਹੀਂ ਹੈਗੀ, ਤੇ ਉਹ ਤੋਂ ਫਿਰ ਉਹ ਮਾਂ-ਬਾਪ ਦਾ ਨੁਕਸਾਨ ਹੋ ਗਿਆ ਉਹਦੀ ਐਜੂਕੇਸ਼ਨ ਦਾ ਜਿਹੜਾ ਪੈਸਾ ਲਾਇਆ ਉਹਨੇ, ਨਹੀਂ ਸਮਝੇ? ਤੇ ਇੱਕ ਟਰੈਫਿਕ ਸੈਂਸੀਬਲ ਸਿਟੀਜ਼ਨ ਬਣਨ ਦੀ ਆਪਾਂ ਨੂੰ ਸਾਰਿਆਂ ਨੂੰ ਲੋੜ ਹੈਗੀ। ਉਸ ਤੋਂ ਇਲਾਵਾ ਜਿਹੜਾ ਕੁਝ ਲੋਕ ਇਸ ਤਰੀਕੇ ਦੇ ਹੈਗੇ ਜਿਹੜੇ ਸ਼ਰਾਰਤੀ ਹੈਗੇ, ਇਰਰਿਸਪੌਂਸਿਬਲ ਬਿਹੇਵ ਕਰਦੇ ਹੈਗੇ, ਉਹਨਾਂ ਤੇ ਅਸੀਂ ਇਨਫੋਰਸਮੈਂਟ ਵੀ ਕਰਾਂਗੇ। ਅ, ਅਸੀਂ ਪਹਿਲਾਂ ਚਲਾਨ ਦੀ ਜਿਹੜੀ ਹੈਗੀ ਹੈ ਕੈਂਪੇਨ ਸ਼ੁਰੂ ਕਰਨ ਲੱਗੇ ਹਾਂ। ਚਲਾਨ ਤੋਂ ਜੇਕਰ ਬਾਜ਼ ਨਹੀਂ ਆਣਗੇ, ਅਸੀਂ ਐਫ I R ਵੀ ਦਰਜ ਕਰਾਂਗੇ ਜੇਕਰ ਇਸ ਤਰੀਕੇ ਦੇ ਲੋਕ। ਦੇਖੋ, ਇੱਕ ਚੀਜ਼ ਸਮਝਣ ਵਾਲੀ ਹੈ ਕਿ ਨੱਬੇ ਪਰਸੈਂਟ ਸਿਟੀਜ਼ਨ ਬੜਾ ਰਿਸਪੌਂਸਿਬਲੀ ਆਪਣੀ ਵਹੀਕਲ ਚਲਾਉਂਦਾ ਹੈਗਾ। ਕੁਝ ਪੰਜ ਸੱਤ ਦਸ ਪਰਸੈਂਟ ਲੋਕਾਂ ਦੀ ਗੈਰ ਰਿਸਪੌਂਸਿਬਿਲਟੀ ਕਰਕੇ, ਜਿਹੜੀ ਮੈਂ ਤੁਹਾਨੂੰ ਗੱਲ ਕਹੀ, ਉਹ ਬਾਕੀ ਸਾਰੇ ਲੋਕ ਤੋਂ ਵਿਚਾਰੇ ਆਪਣੇ ਬਹੁਤ ਤਰੀਕੇ ਦੇ ਨਾਲ ਚੱਲਦੇ ਹੈਗੇ, ਬਹੁਤ ਰਿਸਪੌਂਸਿਬਲ। ਜਿਹੜੇ ਪੰਜ ਸੱਤ ਪਰਸੈਂਟ ਲੋਕ ਹੈਗੇ, ਉਹ ਸ਼ਰਾਰਤ ਕਰਦੇ ਹੈਗੇ, ਉਹਨਾਂ ਤੇ ਐਨਫੋਰਸਮੈਂਟ ਵੀ ਕਰਾਂਗੇ, ਚਲਾਨ ਵੀ ਕਰਾਵਾਂਗੇ, ਜੇਕਰ ਨਹੀਂ ਹਟਦੇ ਹੈਗੇ ਤੇ ਮੁਕੱਦਮੇ ਵੀ ਦਰਜ ਕਰਾਂਗੇ।